ਸਤਿ ਸ਼੍ਰੀ ਅਕਾਲ ਜੀ। ਲੋ ਜੀ, railway ਦੀ examdate ਆ ਚੁੱਕੀ ਹੈ। ਜੋ ਤੁਸੀਂ ਫਾਰਮ ਭਰੇ ਸੀਗੇ railway ਦੇ, ਉਹਨਾਂ ਦੀ examdate ਆ ਚੁੱਕੀ ਹੈ ਤੇ ਜਿਨ੍ਹਾਂ ਜਿਨ੍ਹਾਂ ਪੋਸਟਾਂ ਦੀ examdate ਆ ਚੁੱਕੀ ਹੈ, ਉਹਨਾਂ ਦੀ ਮੈਂ ਲਾਈਨ ਵਾਈਜ਼ ਤੁਹਾਨੂੰ examdate ਦੱਸੀ ਜਾਵਾਂਗੀ ਕਿ ਕਿੱਦਣ ਕਿਹੜੀ ਪੋਸਟ ਦਾ exam ਹੈ। ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਇਸ ਚੈਨਲ ਤੇ ਨਵੇਂ ਆਏ ਹੋ ਤਾਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਕਿ ਜਦੋਂ ਵੀ ਮੈਂ ਕੋਈ ਵੀਡੀਓ ਅਪਲੋਡ ਕਰਦੇ ਕਰਾਂ, ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। railway ਵੱਲੋਂ ਜੋ ਵੀ ਪੋਸਟਾਂ ਨਿਕਲੀਆਂ ਹੋਈਆਂ ਸੀਗੀਆਂ, ਜਿਨ੍ਹਾਂ ਦੇ ਫਾਰਮ ਭਰੇ ਗਏ ਸੀਗੇ, ਉਹਨਾਂ ਵਿੱਚੋਂ ਕੁਝ ਪੋਸਟਾਂ ਦੀ examdate ਆ ਚੁੱਕੀ ਹੈ ਤੇ ਕਈਆਂ ਦੀ ਅਜੇ ਪੈਂਡਿੰਗ ਹੈ, ਕਈਆਂ ਦੀ ਆਉਣ ਵਾਲੀ ਹੈ। ਉਹ ਜਿੱਦਾਂ ਹੀ ਆ ਜਾਏਗੀ, ਤੁਹਾਨੂੰ ਉਹਦੀ ਜਾਣਕਾਰੀ ਦੇ ਦਿੱਤੀ ਜਾਏਗੀ। ਪਰ ਉਸ ਤੋਂ ਪਹਿਲਾਂ ਜਿਨ੍ਹਾਂ ਨੇ ਵੀ ਇਹ ਫਾਰਮ ਭਰੇ ਨੇ railway ਦੇ ਜਾਂ ਜੋ ਭਰ ਰਹੇ ਨੇ ਅਜੇ ਵੀ, ਤੇ ਉਹ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ, ਇਹਦੇ ਨਾਲ ਆਪਣਾ ਆਧਾਰ ਕਾਰਡ ਲਿੰਕ ਜ਼ਰੂਰ ਕਰਾਇਓ, ਆਧਾਰ ਕਾਰਡ ਨੂੰ ਵੈਰੀਫਾਈ ਜ਼ਰੂਰ ਕਰ ਲਿਓ, ਕਿਉਂਕਿ ਜਦੋਂ ਤੁਸੀਂ exam ਸੈਂਟਰ 'ਚ ਜਾਣਾ ਹੈ, ਇਹਨਾਂ ਨੇ ਨੋਟੀਫਿਕੇਸ਼ਨ ਦੇ ਵਿੱਚ ਵੀ ਮੈਂਸ਼ਨ ਕੀਤਾ ਹੈ ਕਿ ਤੁਹਾਡੀ ਆਧਾਰ ਕਾਰਡ ਲਿੰਕ ਬਾਇਓਮੈਟ੍ਰਿਕ ਅਥੈਂਟੀਕੇਸ਼ਨ ਹੋਣੀ ਹੈ। ਜਦੋਂ ਤੁਸੀਂ exam ਹਾਲ ਦੇ ਵਿੱਚ ਐਂਟਰ ਕਰਨਾ ਹੈ, ਉਸ ਟਾਈਮ ਤੁਹਾਡੀ ਬਾਇਓਮੈਟ੍ਰਿਕ ਹੋਣੀ ਹੈ, ਜੋ ਕਿ ਆਧਾਰ ਕਾਰਡ ਦੇ ਨਾਲ ਲਿੰਕ ਹੋਏਗੀ। ਇਸ ਕਰਕੇ ਤੁਸੀਂ ਜਦੋਂ ਵੀ ਇਹ ਫੋਰਮ ਭਰ ਰਹੇ ਹੋ, ਉਹਦੇ ਨਾਲ ਆਪਣਾ ਆਧਾਰ ਕਾਰਡ ਜ਼ਰੂਰ ਵੈਰੀਫਾਈ ਕਰ ਲਿਆ ਕਰੋ। ਤੇ ਅਗਰ ਕਿਸੇ ਦਾ ਵੈਰੀਫਾਈ ਅਜੇ ਨਹੀਂ ਹੋਇਆ, ਉਹ ਆਪਣੀ ਆਈਡੀ ਖੋਲ੍ਹੋ, ਇਹਨਾਂ ਦੀ ਸਾਈਟ ਤੇ ਜਾ ਕੇ ਜੋ ਤੁਹਾਡੀ ਆਈਡੀ ਆ ਉਹਨੂੰ ਖੋਲ੍ਹੋ, ਖੋਲ੍ਹ ਕੇ ਆਪਣਾ ਆਧਾਰ ਕਾਰਡ ਜ਼ਰੂਰ ਵੈਰੀਫਾਈ ਕਰ ਲਓ, ਉਹਦੇ ਨਾਲ ਉਹਦੇ ਨਾਲ ਲਿੰਕ ਕਰ ਲਓ, ਆਪਣੀ ਬਾਇਓਮੈਟ੍ਰਿਕ ਉੱਥੇ ਵੀ ਕਰ ਲਓ, ਤਾਂ ਕਿ ਤੁਹਾਨੂੰ ਉਸ ਟਾਈਮ ਕੋਈ ਪ੍ਰੋਬਲਮ ਨਾ ਆਏ। ਤੇ ਹਾਂਜੀ, ਅਗਰ ਜਾਣਕਾਰੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਜਿਹੜੀ ਪੋਸਟਾਂ ਦੀ ਹੁਣ examdate ਆ ਚੁੱਕੀ ਹੈ, ਉਹ ਮੈਂ ਤੁਹਾਨੂੰ ਦੱਸਦਾ, ਲਾਈਨ ਵਾਈਜ਼ ਸਾਰਿਆਂ ਦੀ ਦੱਸੀ ਜਾਏਗੀ। ਹਾਂਜੀ, ਇੱਕ ਗੱਲ ਹੋਰ ਕਿ ਜਦੋਂ ਤੁਸੀਂ exam ਦੇਣ ਜਾਣਾ ਹੈ, ਜੇ ਹਰ ਇੱਕ ਕੈਂਡੀਡੇਟ ਨੇ, ਜੋ ਵੀ ਕੈਂਡੀਡੇਟ exam ਦੇਣ ਜਾਏਗਾ, ਉਹ ਆਪਣਾ ਓਰੀਜਨਲ ਆਧਾਰ ਕਾਰਡ ਨਾਲ ਲੈ ਕੇ ਜਾਏਗਾ। ਉਹਦੀ ਕੋਈ ਫੋਟੋ ਕਾਪੀ ਨਹੀਂ ਚਾਹੀਦੀ, ਤੁਸੀਂ ਓਰੀਜਨਲ ਆਧਾਰ ਕਾਰਡ ਨਾਲ ਲੈ ਕੇ ਜਾਓਗੇ। ਇਹ ਵੀ ਨੋਟੀਫਿਕੇਸ਼ਨ ਦੇ ਉੱਪਰ ਮੈਂਸ਼ਨ ਕੀਤਾ ਗਿਆ ਹੈ ਕਿ ਕੈਂਡੀਡੇਟ ਕੋ ਓਰੀਜਨਲ ਆਧਾਰ ਕਾਰਡ ਹੋਣਾ ਚਾਹੀਦਾ ਹੈ, ਕਿਉਂਕਿ ਤੁਹਾਡੀ ਆਧਾਰ ਕਾਰਡ ਲਿੰਕ ਬਾਇਓਮੈਟ੍ਰਿਕ ਹੋਣੀ ਹੈ। ਇਸ ਕਰਕੇ ਤੁਸੀਂ ਆਪਣਾ ਓਰੀਜਨਲ ਆਧਾਰ ਕਾਰਡ ਵੀ ਨਾਲ ਲੈ ਕੇ ਜਾਓਗੇ। ਜਿਹੜੇ ਤੁਹਾਡੇ ਐਡਮਿਟ ਕਾਰਡ ਨੇ, ਉਹ ਤੁਹਾਡੇ exam ਤੋਂ, ਜਿੱਦਣ ਤੁਹਾਡਾ exam ਹੋਏਗਾ ਉਸ ਤੋਂ ਚਾਰ ਦਿਨ ਪਹਿਲਾਂ ਆਏਗਾ, ਤੇ ਉਹ ਤੁਸੀਂ ਪ੍ਰਿੰਟ ਕਰਾ ਕੇ ਨਾਲ ਲੈ ਕੇ ਜਾਣਾ exam ਹਾਲ ਦੇ ਵਿੱਚ। ਤੇ ਜਿਹੜਾ ਐਡਮਿਟ ਕਾਰਡ ਹੈ, ਉਹਦਾ ਨੋਟੀਫਿਕੇਸ਼ਨ ਵੀ ਤੁਹਾਨੂੰ ਚਾਰ ਦਿਨ ਪਹਿਲਾਂ ਤੁਹਾਡੀ ਈਮੇਲ ਦੇ ਵਿੱਚ ਆ ਜਾਏਗਾ। ਤੁਹਾਨੂੰ ਉੱਥੇ ਵੀ ਲਿੰਕ ਦੇ ਦਿੱਤਾ ਜਾਏਗਾ, ਤੁਸੀਂ ਉੱਥੋਂ ਆਪਣਾ ਡਾਊਨਲੋਡ ਕਰ ਸਕਦੇ ਹੋ ਆਪਣੇ ਨੋਟੀਫਿਕੇਸ਼ਨ ਤੋਂ, ਜਾਂ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਆਪਣੇ ਆਈਡੀ ਪਾਸਵਰਡ ਦੇ ਨਾਲ ਵੀ ਆਪਣਾ ਜਿਹੜਾ ਐਡਮਿਟ ਕਾਰਡ ਹੈ ਉਹ ਡਾਊਨਲੋਡ ਕਰ ਸਕਦੇ ਹੋ। ਹਾਂਜੀ, ਹੁਣ ਗੱਲ ਕਰਦੇ ਹਾਂ ਕਿਹੜੀ ਕਿਹੜੀ ਪੋਸਟ ਦੀ ਜਿਹੜੀ examdate ਹੈ ਉਹ ਆ ਚੁੱਕੀ ਹੈ। ਸਭ ਤੋਂ ਪਹਿਲੇ ਨੰਬਰ ਤੇ ਸੀ ਈ ਐਨ ਜ਼ੀਰੋ ਵਨ ਦੀ ਆਈ ਹੈ, ਜਿਹਦੇ ਵਿੱਚ ਏ ਐਲ ਪੀ ਦੀ ਪੋਸਟ ਸੀਗੀ, ਅਸਿਸਟੈਂਟ ਲੋਕੋ ਪਾਇਲਟ ਦੀ। ਇਹਦੀ ਜਿਹੜੇ ਫਾਰਮ ਸੀਗੇ ਜਨਵਰੀ 'ਚ ਭਰੇ ਗਏ ਸੀਗੇ, ਜਨਵਰੀ ਫਰਵਰੀ ਦੇ ਵਿੱਚ, ਵੀਹ ਜਨਵਰੀ ਤੋਂ ਸਟਾਰਟ ਹੋਏ ਸੀਗੇ ਤੇ ਉੱਨੀ ਫਰਵਰੀ ਤੱਕ ਇਹ ਫਾਰਮ ਚੱਲੇ ਸੀਗੇ। ਤੇ ਇਹਨਾਂ ਵਿੱਚ ਟੋਟਲ ਜਿਹੜੀ ਪੋਸਟਾਂ ਸੀਗੀਆਂ ਅਠਾਰਾਂ ਹਜ਼ਾਰ ਸੱਤ ਸੌ ਨੜਿਨਵੇਂ ਸੀਗੀਆਂ। ਇਹਨਾਂ ਦੀ ਜਿਹੜੀ examdate ਹੈ, ਜਿਹੜਾ ਇਹਦਾ exam ਹੋਏਗਾ, ਉਹ ਪੱਚੀ ਨਵੰਬਰ ਤੋਂ exam ਸ਼ੁਰੂ ਨੇ। ਪੱਚੀ ਨਵੰਬਰ ਤੋਂ ਲੈ ਕੇ ਉਨੱਤੀ ਨਵੰਬਰ ਤੱਕ ਇਸ ਪੋਸਟ ਦੇ exam ਚੱਲਣੇ ਨੇ, ਅਸਿਸਟੈਂਟ ਲੋਕੋ ਪਾਇਲਟ ਤੇ ਟੈਕਨੀਸ਼ੀਅਨ ਦੇ। ਸੋ ਜਿਨ੍ਹਾਂ ਵੀ ਕੈਂਡੀਡੇਟ ਨੇ ਅਸਿਸਟੈਂਟ ਲੋਕੋ ਪਾਇਲਟ ਦੇ ਫਾਰਮ ਭਰੇ ਨੇ, ਉਹ ਆਪਣੇ ਜਿਹੜੀ ਈਮੇਲ ਹੈ ਉਹ ਜ਼ਰੂਰ ਚੈੱਕ ਕਰਨ। ਪੱਚੀ ਨਵੰਬਰ ਤੋਂ ਪਹਿਲਾਂ ਆਪਣੀ ਈਮੇਲ ਚੈੱਕ ਕਰ ਲੈਣ। ਇੱਕੀ ਨਵੰਬਰ ਨੂੰ ਨੋਟੀਫਿਕੇਸ਼ਨ ਆ ਚੁ ਆ ਜਾਏਗਾ ਤੁਹਾਨੂੰ ਐਡਮਿਟ ਕਾਰਡ ਡਾਊਨਲੋਡ ਦਾ, ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਤੁਹਾਡਾ exam ਹੋਏਗਾ, ਉਸ ਤੋਂ ਚਾਰ ਦਿਨ ਪਹਿਲਾਂ ਤੁਹਾਨੂੰ ਨੋਟੀਫਿਕੇਸ਼ਨ ਆਂਦਾ ਜਾਏਗਾ। ਇਹ ਜਿਹੜੇ exam ਨੇ ਪੱਚੀ ਨਵੰਬਰ ਤੋਂ ਲੈ ਕੇ ਉਨੱਤੀ ਨਵੰਬਰ ਤੱਕ ਚੱਲਣੇ ਨੇ। ਅਗਲੀ ਜਿਹੜੀ ਪੋਸਟ ਹੈ ਟੈਕਨੀਸ਼ੀਅਨ ਦੀ ਹੈ, ਸੀ ਈ ਐਨ ਜ਼ੀਰੋ ਟੂ ਦੀ, ਜਿਹਦੇ ਵਿੱਚ ਨੌ ਹਜ਼ਾਰ ਇੱਕ ਸੌ ਚੁਤਾਲੀ ਪੋਸਟਾਂ ਸੀਗੀਆਂ, ਲੇਕਿਨ ਹੁਣ ਵੱਧ ਕੇ ਚੌਦਾਂ ਹਜ਼ਾਰ ਦੋ ਸੌ ਅਠਾਨਵੇਂ ਹੋ ਚੁੱਕੀਆਂ ਨੇ। ਤੇ ਇਹ ਜਿਹੜੇ ਫਾਰਮ ਨੇ ਅਜੇ ਵੀ ਚੱਲ ਰਹੇ ਨੇ, ਅਜੇ ਵੀ ਭਰੇ ਜਾ ਰਹੇ ਨੇ, ਦੁਬਾਰਾ ਰੀਓਪਨ ਹੋਏ ਨੇ। ਅਗਰ ਕਿਸੇ ਨੇ ਭਰਵਾਣੇ ਹੋਣ ਜੋ ਟੈਕਨੀਸ਼ੀਅਨ ਤੋਂ ਰਿਲੇਟਿਡ ਨੇ, ਉਹ ਭਰਵਾ ਸਕਦੇ ਨੇ। ਇਹਦੇ ਵਿੱਚ ਜਿਹੜੀ ਪੋਸਟਾਂ ਸੀਗੀਆਂ ਉਹ ਟੈਕਨੀਸ਼ੀਅਨ ਗ੍ਰੇਡ ਵਨ ਸਿਗਨਲ ਦੀਆਂ ਸੀਗੀਆਂ ਤੇ ਟੈਕਨੀਸ਼ੀਅਨ ਗ੍ਰੇਡ ਥਰਡ ਦੀਆਂ ਪੋਸਟਾਂ ਸੀਗੀਆਂ, ਤੇ ਇਹ ਫਾਰਮ ਦੁਬਾਰਾ ਰੀਓਪਨ ਹੋ ਚੁੱਕੇ ਨੇ। ਇਹ ਜਿਹੜੇ ਫਾਰਮ ਨੇ ਦੁਬਾਰਾ ਰੀਓਪਨ ਹੋ ਚੁੱਕੇ ਨੇ ਤੇ ਇਹਨਾਂ ਨੂੰ ਭਰਨ ਦੀ ਜਿਹੜੀ ਲਾਸਟ date ਹੈ ਸੋਲਾਂ ਅਕਤੂਬਰ ਤੱਕ ਹੈ। ਤੇ examdate, ਜਿਹੜੀ examdate ਹੈ ਟੈਕਨੀਸ਼ੀਅਨ ਪੋਸਟ ਦੀ, ਇਹਨਾਂ ਦੇ ਜਿਹੜੇ exam ਨੇ ਸੋਲਾਂ ਦਸੰਬਰ ਤੋਂ ਸਟਾਰਟ ਹੋਣਗੇ ਤੇ ਛੱਬੀ ਦਸੰਬਰ ਤੱਕ ਚੱਲਣਗੇ, ਸੋਲਾਂ ਦਸੰਬਰ ਤੋਂ ਲੈ ਕੇ ਛੱਬੀ ਦਸੰਬਰ ਤੱਕ। ਅਗਲੀ ਜਿਹੜੀ ਪੋਸਟ ਹੈ ਜੇਈ ਤੇ ਅਦਰਸ ਦੀ ਹੈ, ਜਿਹਦੇ ਵਿੱਚ junior engineer, material superintendent, chemical assistant, chemical supervisor ਇਹਦੇ ਵਰਗੀਆਂ ਪੋਸਟਾਂ ਸੀਗੀਆਂ। ਇਹ ਜਿਹੜੇ ਫਾਰਮ ਸੀਗੇ ਤੀਹ ਜੁਲਾਈ ਤੋਂ ਉਨੱਤੀ ਅਗਸਤ ਤੱਕ ਭਰੇ ਗਏ ਸੀਗੇ ਤੇ ਇਹਨਾਂ ਵਿੱਚ ਟੋਟਲ ਜਿਹੜੀ ਪੋਸਟਾਂ ਸੀਗੀਆਂ ਸੱਤ ਹਜ਼ਾਰ ਨੌ ਸੌ ਇਕਵੰਜਾ ਪੋਸਟਾਂ ਸੀਗੀਆਂ, ਤੇ ਇਹਨਾਂ ਦੀ ਜਿਹੜੀ examdate ਹੈ ਉਹ ਛੇ ਦਸੰਬਰ ਤੋਂ ਤੇਰਾਂ ਦਸੰਬਰ ਤੱਕ ਹੈ। ਛੇ ਦਸੰਬਰ ਨੂੰ exam ਸਟਾਰਟ ਹੋ ਜਾਣਗੇ ਤੇ ਤੇਰਾਂ ਦਸੰਬਰ ਤੱਕ ਚੱਲਣਗੇ। ਹਾਂਜੀ, ਇਹ ਗੱਲ ਮੈਂ ਕਲੀਅਰ ਕਰਦਾ, ਜੋ ਤੇ ਕੈਂਡੀਡੇਟ exam ਦਿੰਦੇ ਆ ਰਹੇ ਨੇ ਉਹਨਾਂ ਨੂੰ ਸਾਰਾ ਪ੍ਰੋਸੀਜਰ ਪਤਾ ਹੈ। ਜੋ ਨਵੇਂ ਕੈਂਡੀਡੇਟ ਨੇ ਉਹਨਾਂ ਨੂੰ ਮੈਂ ਦੱਸਦਾ ਕਿ ਇਹ ਜੋ ਮੈਂ ਦੱਸ ਰਹੀ ਹਾਂ ਤੁਹਾਨੂੰ date ਕਿ ਇੰਨੀ ਤਰੀਕ ਤੋਂ ਲੈ ਕੇ ਇੰਨੀ ਤਰੀਕ ਤੱਕ exam ਚੱਲਣੇ ਨੇ, ਉਹ ਮਤਲਬ ਹੁੰਦਾ ਕਿ ਹਰ ਇੱਕ ਕੈਂਡੀਡੇਟ ਨੂੰ, ਕਿਉਂਕਿ ਕੈਂਡੀਡੇਟਸ ਬਹੁਤ ਜ਼ਿਆਦਾ ਹੁੰਦੇ ਨੇ, ਇਸ ਕਰਕੇ ਹਰ ਇੱਕ ਕੈਂਡੀਡੇਟ ਨੂੰ ਕੋਈ ਨਾ ਕੋਈ ਦਿਨ ਦੇ ਦਿੱਤਾ ਜਾਂਦਾ ਹੈ। ਜਿੱਦਾਂ ਉਹਨਾਂ ਨੇ ਸਟਰੈਂਥ ਰੱਖੀ ਹੁੰਦੀ ਹੈ ਕਿ ਇੰਨੇ ਕੈਂਡੀਡੇਟ ਅੱਜ ਦੇਣਗੇ, ਇੰਨੇ ਕੈਂਡੀਡੇਟ ਕੱਲ੍ਹ ਪੇਪਰ ਦੇਣਗੇ। ਇੱਦਾਂ ਇਹ ਨਹੀਂ ਹੋਏਗਾ ਕਿ ਤੁਹਾਡਾ ਹਰ ਇੱਕ ਦਿਨ ਜਿੱਦਾਂ ਛੇ ਤੋਂ ਲੈ ਕੇ ਤੇਰਾਂ ਤੱਕ ਤੁਹਾਡੇ exam ਹੀ ਹੁੰਦੇ ਰਹਿਣਗੇ। ਤੁਹਾਨੂੰ ਇਹਨਾਂ ਵਿੱਚੋਂ ਇੱਕ ਦਿਨ ਮਿਲੇਗਾ, ਕੋਈ ਇੱਕ ਦਿਨ ਮਿਲੇਗਾ। ਤੇ ਅਗਲੀ ਜਿਹੜੀ ਪੋਸਟ ਹੈ R P F S I ਦੀ ਹੈ, ਸਬ ਇੰਸਪੈਕਟਰ ਦੀ, ਸੀ ਈ ਐਨ ਜ਼ੀਰੋ ਵਨ ਦੀ, ਜਿਹਦੇ ਵਿੱਚ ਕੁੱਲ ਟੋਟਲ ਚਾਰ ਸੌ ਬਵੰਜਾ ਪੋਸਟਾਂ ਸੀਗੀਆਂ ਤੇ ਜਿਹਦੇ ਫਾਰਮ ਸੀਗੇ ਅਪ੍ਰੈਲ ਮਈ ਤੱਕ ਭਰੇ ਗਏ ਸੀਗੇ। ਅਪ੍ਰੈਲ ਸਟਾਰਟ ਹੋਏ ਸੀਗੇ ਤੇ ਮਈ ਤੱਕ ਇਹ ਫਾਰਮ ਭਰੇ ਗਏ ਸੀਗੇ।
ਤੇ ਇਹਨਾਂ ਦੀ ਜਿਹੜੀ examdate ਹੈ ਸਬ ਇੰਸਪੈਕਟਰ ਦੀ, ਆਰਪੀਐਫ ਸਬ ਇੰਸਪੈਕਟਰ ਦੀ, ਇਹਦੀ ਜਿਹੜੀ examdate ਆਈ ਹੈ ਉਹ ਦੋ ਦਸੰਬਰ ਤੋਂ ਪੰਜ ਦਸੰਬਰ ਤੱਕ ਹੈ। ਦੋ ਦਸੰਬਰ ਨੂੰ exam ਸਟਾਰਟ ਹੋ ਜਾਣਗੇ ਤੇ ਪੰਜ ਦਸੰਬਰ ਤੱਕ ਚੱਲਣਗੇ। ਇਹ ਜਿਹੜੀ examdate ਹੈ ਦੋ ਦਸੰਬਰ ਤੋਂ ਲੈ ਕੇ ਪੰਜ ਦਸੰਬਰ ਤੱਕ, ਇਹ ਸਿਰਫ ਆਰਪੀਐਫ ਸਬ ਇੰਸਪੈਕਟਰ ਦੀ ਹੈ, ਲੇਕਿਨ ਜਿਹੜੇ ਆਰਪੀਐਫ ਕਨਸਟੇਬਲ ਸੀਗੇ ਉਹਨਾਂ ਦੀ ਅਜੇ ਆਉਣੀ ਹੈ examdate, ਅਜੇ ਉਹਨਾਂ ਦੀ examdate ਆਈ ਨਹੀਂ ਹੈ, ਉਹਨਾਂ ਦੀ ਅਜੇ examdate ਆਉਣੀ ਹੈ। ਇਸ ਕਰਕੇ ਜਿਹੜੇ ਕਨਸਟੇਬਲ ਵਾਲੇ ਨੇ ਉਹਨਾਂ ਦਾ ਅਜੇ examdate ਨਹੀਂ ਆਈ। ਇਹ ਸਿਰਫ ਸਬ ਇੰਸਪੈਕਟਰ ਦੀ, ਜਿਨ੍ਹਾਂ ਨੇ ਸਬ ਇੰਸਪੈਕਟਰ ਦੇ ਫਾਰਮ ਭਰੇ ਸੀਗੇ, ਆਰਪੀਐਫ ਸਬ ਇੰਸਪੈਕਟਰ, ਉਹਨਾਂ ਦੀ examdate ਆਈ ਹੈ ਦੋ ਦਸੰਬਰ ਤੋਂ ਲੈ ਕੇ ਪੰਜ ਦਸੰਬਰ ਤੱਕ। ਬਾਕੀ ਜੋ ਪੋਸਟਾਂ ਰਹਿ ਗਈਆਂ ਨੇ ਆਰਪੀਐਫ ਦੀਆਂ, ਕਨਸਟੇਬਲ ਦੀ ਜਿਸ ਤਰ੍ਹਾਂ ਰਹਿ ਗਈ ਹੈ ਸਭ ਤੋਂ ਜ਼ਿਆਦਾ, ਤੇ ਕਨਸਟੇਬਲ ਦਾ ਸਭ ਨੂੰ ਵੇਟ ਹੈ, ਤੇ ਉਹ ਜਦੋਂ ਵੀ examdate ਆਉਂਦੀ ਹੈ ਤੁਹਾਨੂੰ ਉਹਦੇ ਬਾਰੇ ਵੀ ਦੱਸ ਦਿੱਤਾ ਜਾਏਗਾ। ਇੱਕ ਵਾਰ ਫਿਰ ਜਦੋਂ ਤੁਸੀਂ exam ਸੈਂਟਰ 'ਚ ਜਾਣਾ ਹੈ, ਆਪਣਾ ਓਰੀਜਨਲ ਆਧਾਰ ਕਾਰਡ ਜ਼ਰੂਰ ਲੈ ਕੇ ਜਾਇਓ ਤੇ ਇੱਕ ਵਾਰ ਆਪਣੀ ਆਈਡੀ ਖੋਲ੍ਹ ਕੇ ਜਿੱਥੇ ਤੁਸੀਂ ਫੋਰਮ ਭਰਿਆ ਹੈ ਉਹ ਵੈਬਸਾਈਟ ਖੋਲ੍ਹ ਕੇ ਜ਼ਰੂਰ ਚੈੱਕ ਕਰ ਲਓ ਕਿ ਤੁਹਾਡਾ ਆਧਾਰ ਕਾਰਡ ਵੈਰੀਫਾਈ ਹੈ ਜਾਂ ਨਹੀਂ ਹੈ। ਤੇ ਲਾਸਟ ਵਿੱਚ ਇੱਕ ਵਾਰ ਫਿਰ ਅਗਰ ਤੁਹਾਨੂੰ ਜਾਣਕਾਰੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।